ਬੀਜੇਪੀ ਨੂੰ ਅ, ਦੇਸ਼ ਦੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਆਦਤ ਹੈ, ਉਹ ਆਦਤਾਂ ਤੋਂ ਬਾਜ਼ ਨਹੀਂ ਆ ਰਹੀ। ਅ, ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜਾ ਅ, ਕਦੀ ਉਹ ਵੋਟ ਚੋਰੀ ਕਰਦੇ ਆ, ਕਦੀ ਲੋਕਾਂ ਦੇ, ਦੇਖੋ ਪਹਿਲੀ ਗੱਲ ਤੇ ਆ ਵੀ ਪੰਦਰਾਂ ਲੱਖ ਰੁਪਈਆ ਅਜੇ ਤੱਕ ਅ, ਤੁਸੀਂ ਸਰਕਾਰ ਤੀਜੀ ਟੈਨਿਓਰ ਤੁਹਾਡੀ ਬਣ ਗਈ ਆ, ਉਹ ਤੁਸੀਂ ਦੇਸ਼ ਦੇ ਲੋਕਾਂ ਨੂੰ ਨਹੀਂ ਦਿੱਤਾ। ਹਰ ਸਾਲ ਦੋ ਕਰੋੜ ਨੌਕਰੀਆਂ ਦੇਣ ਦਾ ਵਾਅਦਾ ਕਰਦੇ ਹੋ, ਉਹ ਤੋਂ ਤੁਸੀਂ ਭੱਜੇ ਹੋ। ਸੋ ਅੱਜ ਤੁਸੀਂ ਦੁਬਾਰਾ ਜਿਹੜਾ ਲੋਕਾਂ ਦਾ ਡਾਟਾ ਲੈ ਕੇ, ਮੈਂ ਸਮਝਦਾ ਕਿ ਜਿਹੜਾ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ, ਇਹ ਉਹਦੀ ਵੀ ਵਾਇਲੇਸ਼ਨ ਹੈਗੀ ਆ। ਸੋ ਕਿਸੇ ਵੀ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਡਾਟੇ ਤੇ ਡਾਕਾ ਨਹੀਂ ਮਾਰ ਦਿੱਤਾ ਜਾਵੇਗਾ। ਤੁਸੀਂ ਅ, ਸੇਵਾ ਕਰਨੀ ਹੈ ਪੰਜਾਬ ਦੇ ਲੋਕਾਂ ਦੀ, ਅੱਠ ਹਜ਼ਾਰ ਕਰੋੜ ਰੁਪਈਆ ਲੈ ਕੇ ਦਿਓ ਪੰਜਾਬ ਦੇ ਲੋਕਾਂ ਦਾ। ਆਰਡੀਐਫ ਦਾ ਤੁਸੀਂ ਡੱਕ ਕੇ ਬੈਠੇ ਹੋ, ਤੁਸੀਂ ਸਾਡੇ ਇੰਸ਼ੋਰੈਂਸ ਦੇ ਪੈਸੇ ਡੱਕ ਕੇ ਅ, ਮਤਲਬ ਬੈਠੇ ਹੋ ਹੈਲਥ ਦੇ। ਸੋ ਜਿੱਥੇ ਪੰਜਾਬ ਦਾ ਰਾਈਟ ਬਣਦਾ ਆ, ਉਹ ਪੰਜਾਬ ਨੂੰ ਦਿੱਤਾ ਨਹੀਂ ਜਾ ਰਿਹਾ। ਸੋ ਨਵੀਂ ਕਿਸਮ ਦੀਆਂ ਚੋਰੀਆਂ, ਡਾਕੇ ਮਾਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਬੀਜੇਪੀ ਨੂੰ ਕਰਨ ਨਹੀਂ ਦਿੱਤਾ ਜਾਵੇਗਾ ਪੰਜਾਬ ਦੇ ਅੰਦਰ। ਕਿਸਮ ਦੀ ਆ ਵੀ ਕੇਂਦਰ ਦੀ ਸਰਕਾਰ ਲਗਾਤਾਰ ਪੰਜਾਬ ਦੇ ਅ, ਲੋਕਾਂ ਦੇ ਜਿਹੜੇ ਪੰਜਾਬ ਦੇ ਅ, ਜਨਮਾਨਸ ਦੇ ਸਵਾਲ ਆ, ਉਹਨਾਂ ਤੋਂ ਪਾਸਾ ਵੱਟ ਰਹੀ ਆ। ਅ, ਇੱਕ ਉਹਨਾਂ ਨੇ ਨਵਾਂ ਅ, ਸਾਰੇ ਦੇਸ਼ ਦੇ ਅੰਦਰ ਐਕਸਰਸਾਈਜ਼ ਚਲਾਉਣ ਦਾ ਸਿਲਸਿਲਾ ਕੀਤਾ, ਜਿਹਦੇ ਵਿੱਚ ਪੰਜਾਬ ਦੇ ਅੰਦਰ ਉਹਨਾਂ ਨੇ ਗਿਆਰਾਂ ਲੱਖ ਰਾਸ਼ਨ ਕਾਰਡਾਂ ਦੀ ਤਸਦੀਕ ਕੀਤੀ ਹੈ ਵੀ ਇਹਨਾਂ ਨੂੰ ਤੁਸੀਂ ਆਪਣੇ ਪੋਰਟਲ ਤੋਂ ਲਾਂਭੇ ਕਰੋ। ਸੋ ਅਸੀਂ ਉਹਦੇ ਬਾਰੇ ਰੀਥਿੰਕ ਕਰ ਰਹੇ ਹਾਂ। ਅਸੀਂ ਪੰਜਾਬ ਦੇ ਲੋਕਾਂ ਨਾਲ ਖੜ੍ਹੇ ਹਾਂ, ਕਿਸੇ ਵੀ ਤਰ੍ਹਾਂ ਦਾ ਕੋਈ ਕਾਰਡ ਨਾ ਕੱਟਿਆ ਜਾਊਗਾ, ਨਾ ਡਿਲੀਟ ਕੀਤਾ ਜਾਊਗਾ।